ਮੇਰੀ ਵੀ ਫੋਟੋ ਖਿੱਚ ਦੀ ਆ, ਖਿੱਚੀ ਮੇਰੀ।
ਹਾਂਜੀ ਐਮਐਲਏ ਸਾਹਿਬ, ਅੱਜ ਪਿੰਡ ਭੈਣੀ ਸਿਧਵਾਂ ਦੇ ਵਿੱਚ ਹੈ ਜੀ, ਕੀ ਕਹਿਣਾ?
ਅ, ਇੱਥੋਂ ਦੀ ਸੰਗਤ ਨੇ ਅ, ਜਿਹੜਾ ਸਾਡੀ ਇੱਥੇ ਦੀ ਪੰਚਾਇਤ ਜਿਹੜੀ ਬਣੀ ਹੈ ਤੇ ਮੈਂ ਸਾਰਿਆਂ ਦੇ ਦਰਸ਼ਨ ਵੀ ਕਰਨ ਆਇਆ ਤੇ ਨਗਰ ਨਿਵਾਸੀਆਂ ਦਾ ਧੰਨਵਾਦ ਵੀ ਕਰਨ ਆਇਆ। ਤੇ ਜਿਹੜੀ ਸਾਡੀ ਟੀਮ ਤੇ ਪੰਚਾਇਤ ਬਣੀ ਆ, ਬੜੀ ਵਧੀਆ ਅ, ਸ਼ਾਂਤੀ ਨਾਲ ਚੋਣਾਂ ਹੋਈਆਂ ਤੇ ਉਹਨਾਂ ਨੂੰ ਵਧਾਈ ਦੇਣ ਵੀ ਆਇਆ। ਤੇ ਬਹੁਤ ਹੀ ਅ, ਭੈਣੀ ਸਿਧਵਾਂ ਇੱਕ ਚੰਗੇ ਪਿੰਡਾਂ ਦੇ ਵਿੱਚ ਅ, ਇਹਦਾ ਨਾਮ ਆਉਂਦਾ ਵਾ। ਜੇ ਮੈਂ ਆਪਣੇ ਢਾਈ ਸਾਲ ਦੇ ਤਜਰਬੇ ਦੀ ਗੱਲ ਕਰਾਂ ਰਾਜਨੀਤੀ ਦੇ ਵਿੱਚ, ਤੇ ਅ, ਉਹ ਉਹਨਾਂ ਪਿੰਡਾਂ ਦੇ ਵਿੱਚ ਆਇਆ ਜਿਹਦੇ ਵਿੱਚ ਕੋਈ ਲੜਾਈਆਂ ਨਹੀਂ, ਕੋਈ ਝਗੜੇ ਨਹੀਂ, ਬੜਾ ਵਧੀਆ ਅ, ਜਿਹੜਾ ਵਾ ਉਹ ਨਗਰ ਆ। ਤੇ ਇਸ ਲਈ ਅ, ਇਹਨਾਂ ਕੋਲ ਹੁਣ ਅੱਗੇ ਜਾ ਕੇ ਆਪਾਂ ਪਿੰਡ ਦੇ ਜੋ ਵੀ ਇਹਨਾਂ ਦੇ ਅ, ਮੁਸ਼ਕਲਾਂ ਨੇ, ਕੋਈ ਗਲੀਆਂ ਬਣਨ ਵਾਲੀਆਂ ਜਾਂ ਕੋਈ ਪਾਣੀ ਦੇ ਨਿਕਾਸ ਨੂੰ ਲੈ ਕੇ ਆ ਤੇ ਜਾਂ ਕੋਈ ਗਰਾਊਂਡ ਨੂੰ ਲੈ ਕੇ ਆ, ਉਹ ਸਾਰੀਆਂ ਵੀ ਆਪਾਂ ਹੱਲ ਕਰਾਂਗੇ। ਤੇ ਇਹਨਾਂ ਦੇ ਕੋਲ ਆ ਜਿਹੜਾ ਪਿਛਲਾ ਸਾਡੇ ਕੋਲੇ ਬਕਾਇਆ ਪਿਆ ਵਾ, ਪਿਛਲੇ ਢਾਈ ਸਾਲਾਂ ਦੇ ਵਿੱਚ ਜਿਹੜਾ ਵਿੱਤ ਦੇ ਪੈਸੇ ਅ, ਆਏ ਨੇ, ਉਹ ਵੀ ਲਾਵਾਂਗੇ ਤੇ ਅੱਗੇ ਹੋਰ ਵੀ ਜਿਹੜੇ ਆ ਉਹ ਜਾਰੀ ਕਰਾਂਗੇ। ਤੇ ਇਸ ਪਿੰਡ ਨੇ ਅ, ਬੜੀ ਅ, ਵਧੀਆ ਪੌਣੇ ਤਿੰਨ ਸਾਲ ਜਿਹੜੇ ਹੋ ਗਏ ਆ ਮੇਰੇ ਸਾਥ ਦਿੱਤਾ, ਕਦੇ ਥਾਣੇ ਪਠਾਣੇ ਸਾਡੀ ਸਰਦਰਦੀ ਨਹੀਂ ਵਧਾਈ। ਤੇ ਮੈਂ ਵੀ ਇਸ ਚੀਜ਼ ਨੂੰ ਧਿਆਨ 'ਚ ਰੱਖਦੇ ਹੋਏ ਪਿੰਡ ਨੂੰ ਦਸ ਲੱਖ ਰੁਪਇਆ ਜਿਹੜਾ ਉਹ ਆਪਣੇ ਵੱਲੋਂ ਜਿਹੜਾ ਵਾ ਉਹ ਹੋਰ ਫੰਡ ਹੁੰਦੇ ਸਾਡੇ ਕੋਲ, ਉੱਧਰੋਂ ਐਲਾਨ ਕੀਤਾ ਕਿ ਉਹ ਦਸ ਲੱਖ ਤੁਹਾਨੂੰ ਇਨਾਮ ਵਜੋਂ ਦੇਵਾਂਗੇ। ਤੇ ਨਾਲ ਇਹ ਵੀ ਕਿਹਾ ਕਿ ਤੁਸੀਂ ਜਿੰਨਾ ਕੰਮ ਕਰਾ ਸਕਦੇ ਹੋ ਤੁਸੀਂ ਕਰਵਾਓ ਤੇ ਪੈਸੇ ਦੀ ਕੋਈ ਕਮੀ ਜਿਹੜੀ ਤੁਹਾਨੂੰ ਨਹੀਂ ਆਉਣ ਦਿੱਤੀ ਜਾਊਗੀ।
ਤੇ ਹੁਣ ਕਦੋਂ ਕੰਮ ਸਟਾਰਟ ਕੀਤਾ ਜੀ ਜਿਹੜਾ ਪਿੰਡ ਦੇ ਕੰਮ ਰੁਕੇ ਹੋਏ?
ਅ, ਇਹਨਾਂ ਨੂੰ ਹੁਣ ਅ, ਜਿਵੇਂ ਇਹਨਾਂ ਨੇ ਦੱਸਿਆ ਸੀ ਕਿ ਸਾਡੇ ਤੱਕ ਅ, ਸੈਕਟਰੀ ਸਾਹਿਬ ਅਜੇ ਨਹੀਂ ਆਏ ਤੇ ਇਹਨਾਂ ਨੂੰ ਚਾਰਜ ਨਹੀਂ ਮਿਲਿਆ, ਤੇ ਉਹ ਆਪਾਂ ਸਾਰੇ ਸੈਕਟਰੀ ਪੂਰੇ ਹਲਕਿਆਂ ਦੀ ਮੀਟਿੰਗ ਰੱਖ ਲਈ ਹੈ ਕਿ ਜਿੱਥੇ ਜਿੱਥੇ ਚਾਰਜ ਤੁਸੀਂ ਨਹੀਂ ਦਿੱਤੇ, ਅਗਲੇ ਹਫਤੇ ਜਾ ਕੇ ਸਾਰੇ ਜਿਹੜੇ ਆ ਚਾਰਜ ਉਹ ਦਿਓ ਤੇ ਪੰਚਾਇਤਾਂ ਜਿਹੜੀਆਂ ਉਹ ਆਪਣਾ ਕੰਮ ਸ਼ੁਰੂ ਕਰਨ। ਬਾਕੀ ਕੰਮ ਜਦੋਂ ਇਹਨਾਂ ਕੋਲ ਰਜਿਸਟਰ ਆ ਗਿਆ, ਮਤਾ ਇਹਨਾਂ ਨੇ ਪਾਉਣਾ ਤੇ ਪੈਸੇ ਸਾਡੇ ਕੋਲ ਹੈਗੇ ਆ। ਤੇ ਅਹ, ਕਿਉਂਕਿ ਇਹ ਇਹ ਤੇ ਕਦੇ ਟੈਂਡਰ ਲੱਗਣੇ ਹੁੰਦੇ, ਕੋਈ ਲੰਮਾ ਚੌੜਾ ਕੰਮ ਨਹੀਂ ਗਲੀ, ਜਦੋਂ ਮਤਾ ਇਹਨਾਂ ਨੇ ਪਾ ਲਿਆ, ਪੈਸੇ ਇਹਨਾਂ ਕੋਲੇ ਹੈਗੇ, ਮਿਸਤਰੀ ਇਹਨਾਂ ਨੇ ਪਿੰਡਾਂ ਦੇ ਹੁੰਦੇ ਆ ਤੇ ਕੰਮ ਜਿਹੜਾ ਵਾ ਉਹ ਸ਼ੁਰੂ ਹੋਵੇਗਾ।
ਅ, ਕਾਂਗਰਸ ਕਹਿੰਦੀ ਢਾਈ ਸਾਲ ਰਹਿ ਗਏ ਨੇ ਤੇ ਹੈਵੀ ਹੋ ਰਹੇ ਅਸੀਂ, ਕਿਵੇਂ ਵੇਖਦੇ ਹੋ ਕਾਰਪੋਰੇਸ਼ਨ ਚੋਣਾਂ ਦਾ ਵੀ ਨਤੀਜਾ, ਅੰਮ੍ਰਿਤਸਰ ਦੇ ਵਿੱਚ ਸੀਟਾਂ ਦਾ ਘਟਣਾ, ਕਿਵੇਂ ਵੇਖਦੇ ਹੋ ਜੀ?
ਆ ਦੇਖੋ, ਇਹ ਚੁਣਾਵ ਜਿਹੜਾ ਵਾ ਇਹ ਵੱਡਾ ਅਖਾੜਾ ਹੁੰਦਾ ਵਾ, ਜਿੱਥੇ ਅਸੀਂ ਵਾਰ-ਵਾਰ ਮੱਲਾਂ ਮਾਰੀਆਂ ਨੇ ਚੋਣਾਂ ਦੇ ਵਿੱਚ, ਤੇ ਜਦੋਂ ਇਹ ਲੋਕਾਂ ਦਾ ਫੈਸਲਾ ਹੁੰਦਾ ਕਿਤੇ ਵੱਧ ਕਿਤੇ ਘੱਟ, ਜੇ ਇੱਕ ਜਗ੍ਹਾ ਤੇ ਕਿਤੇ ਘੱਟ ਆਇਆ ਤੇ ਤਿੰਨ ਜਗ੍ਹਾ ਤੇ ਆਪਾਂ ਬਿਲਕੁਲ ਬਹੁਮਤ ਦੇ ਨਾਲ ਵੀ ਜਿਹੜਾ ਆਏ ਆ। ਬਾਕੀ ਜ਼ਰੂਰ ਆ ਵੇਖੋ, ਚੋਣਾਂ ਪੰਜ ਸਾਲ ਲਈ ਲੋਕਾਂ ਨੇ ਚੁਣਿਆ ਹੁੰਦਾ ਵਾ, ਪੰਜ ਸਾਲ ਦਾ ਅਸੀਂ ਲੋਕਾਂ ਦਾ ਆਪਣਾ ਰਿਪੋਰਟ ਕਾਰਡ ਜਿਹੜਾ ਉਹ ਲੈ ਕੇ ਜਾਵਾਂਗੇ। ਤੇ ਸੜਕਾਂ ਛੁੜਕਾਂ ਦਾ ਤਕਰੀਬਨ ਜਿਹੜਾ ਵਾ ਆਪਾਂ ਹਲਕਾ ਖਡੂਰ ਸਾਹਿਬ ਦੇ ਵਿੱਚ ਤੁਸੀਂ ਜਾਣਦੇ ਹੋ ਕਿ ਸੱਤਰ ਤੋਂ ਪਝੱਤਰ ਪਰਸੈਂਟ ਕੰਮ ਕਰਕੇ ਆਪਾਂ ਬੈਠੇ ਆ, ਤੇ ਇਸ ਸਾਲ ਦੇ ਵਿੱਚ ਹੋਰ ਤੇਜ਼ੀ ਨਾਲ ਆਪਾਂ ਘੱਟੋ ਘੱਟ ਸੜਕਾਂ ਜਿਹੜੀਆਂ ਉਹ ਬਿਲਕੁਲ ਸਾਡੀਆਂ ਜਿਹੜੀਆਂ ਕੰਪਲੀਟ ਹਲਕਾ ਖਡੂਰ ਸਾਹਿਬ ਦੀਆਂ ਜਿਹੜੀਆਂ ਹੋ ਜਾਣਗੀਆਂ। ਤੇ ਬਾਕੀ ਵੀ ਇਕੱਲੇ ਇਕੱਲੇ ਜਿਹੜਾ ਮੁੱਦਾ ਆਉਂਦਾ ਸਾਡੇ ਕੋਲ ਉਹ ਵੀ ਕਰਦੇ ਆ। ਤੇ ਕੋਈ ਨਹੀਂ, ਢਾਈ ਸਾਲ ਰਹਿ ਗਏ ਆ ਤੇ ਅਸੀਂ ਚੋਣਾਂ ਲਈ ਤਿਆਰ ਆ ਤੇ ਬਿਲਕੁਲ ਤਗੜੇ ਹੋ ਕੇ ਚੋਣਾਂ ਜਿਹੜੀਆਂ ਲੜਾਂਗੇ ਤੇ ਫਿਰ ਆਪਣੀ ਜਿਹੜੀ ਸੀਟ ਆ ਹਲਕਾ ਖਡੂਰ ਸਾਹਿਬ ਦੀ ਉਹ ਜਿੱਤ ਕੇ ਪਾਰਟੀ ਦੀ ਝੋਲੀ 'ਚ ਪਾਵਾਂਗੇ।
ਜੀ। ਐਮਐਲਏ ਸਾਹਿਬ, ਪਾਰਟੀ ਵੱਲੋਂ ਬੋਲਦੇ ਹੋਏ ਕੀ ਕਹਿਣਾ ਚਾਹੋਗੇ ਕਿ ਹੁਣ ਢਾਈ ਸਾਲ ਜਿਵੇਂ ਕਿ ਰਹਿ ਗਏ ਆ ਚੋਣਾਂ ਦੇ ਵਿੱਚ, ਤੇ ਭਰੋਸਾ ਕੀ ਦਿਵਾਉਣਾ ਚਾਹੁੰਦੇ ਹੋ ਰਹਿੰਦੇ ਵਾਅਦਿਆਂ ਨੂੰ ਲੈ ਕੇ? ਲੋਕਾਂ ਦੇ ਆਪੋਜੀਸ਼ਨ ਵੀ ਇਸ ਗੱਲ ਨੂੰ ਚੁੱਕ ਲਈ ਹੈ ਵੀ ਵਾਅਦੇ ਬਹੁਤ ਕੀਤੇ ਸੀ ਆਮ ਆਦਮੀ ਪਾਰਟੀ ਨੇ।
ਤੇ ਵਾਅਦੇ ਪੂਰੇ ਕਰ ਰਹੇ ਹਾਂ। ਮੈਂ ਅੱਜ ਵੀ ਕਹਿੰਦਾ ਵੀ ਇੱਕ ਹਜ਼ਾਰ ਛਿਹੱਤਰ ਨੰਬਰ ਹੈ, ਸਰਕਾਰ ਨੇ ਸ਼ੁਰੂ ਕੀਤਾ ਕਿ ਤੁਸੀਂ ਕਾਲ ਕਰੋ ਤੇ ਤੁਹਾਡੇ ਘਰੇ ਆ ਕੇ ਅੜਤਾਲੀ ਕੰਮਾਂ ਦੀ ਸੂਚੀ ਉਹਦੇ ਚ ਅਸੀਂ ਕਰਾਂਗੇ। ਕਿਹੜੀ ਗਵਰਨਮੈਂਟ ਨੇ ਕੀਤਾ ਹੁਣ ਤੱਕ? ਅੱਠ ਰੂਟ ਹਲਕਾ ਖਡੂਰ ਸਾਹਿਬ ਚ ਆਪਾਂ ਆ ਕੇ ਬੱਸਾਂ ਦੇ ਨਵੇਂ ਚਲਾ ਲਏ। ਜੇ ਹਲਕਾ ਖਡੂਰ ਸਾਹਿਬ ਦੀ ਗੱਲ ਕਰੀਏ ਤੇ ਪਿਛਲੇ ਮੈਨੂੰ ਦੱਸਣ ਵੀ ਦਸਾਂ ਸਾਲਾਂ ਦੇ ਵਿੱਚ, ਪਿਛਲੇ ਦਸਾਂ ਸਾਲਾਂ ਦੇ ਵਿੱਚ ਕਿੰਨੇ ਰੂਟ ਚੱਲੇ ਆਪਣੇ ਹਲਕਾ ਖਡੂਰ ਸਾਹਿਬ ਦੇ ਵਿੱਚ? ਤਕਰੀਬਨ ਪੰਤਾਲੀ ਤੋਂ ਪੰਜਾਹ ਦੇ ਲਾਗੇ ਬੰਨੇ ਆਪਾਂ ਸੜਕਾਂ ਜਿਹੜੀਆਂ ਉਹ ਬਣਾਈਆਂ। ਇਹ ਆਪਣੇ ਦਸ ਸਾਲ ਦਾ ਕਾਰਜਕਾਲ ਦੱਸਣ ਵੀ ਜਿਹੜੀਆਂ ਇਹਨਾਂ ਨੇ ਪੰਤਾਲੀ ਤੋਂ ਪੰਜਾਹ ਜਿਹੜੀਆਂ ਸੜਕਾਂ ਸੀ ਉਹ ਬਣਾਈਆਂ। ਦੂਜੀ ਗੱਲ, ਨਜਾਇਜ਼ ਪਰਚਿਆਂ ਨੂੰ ਅਸੀਂ ਠੱਲ ਪਾਈ ਆ, ਇਹ ਨਹੀਂ ਕਿ ਉਹਦੇ ਤੇ ਪਰਚਾ ਦੇ ਦਿਓ, ਉਹਦੇ ਤੇ ਦੇ ਦਿਓ। ਇਹਨਾਂ ਵੇਲੇ ਤੇ ਕਿੱਥੇ ਕਿੰਨਾ ਹਾਈ ਰੇਟ ਸੀ ਤੇ ਅੱਜ ਵੇਖੋ ਕਿੱਥੇ ਜਾ ਕੇ ਅਸੀਂ ਰੇਸ਼ੋ ਵੇਖੋ ਤੇ ਅਸੀਂ ਬਿਲਕੁਲ ਥੱਲੇ ਲੈ ਗਏ ਆ ਪਰਚਿਆਂ ਨੂੰ। ਸੋ ਕੰਮ ਅਸੀਂ ਕੀਤੇ ਆ ਤੇ ਅੱਗੇ ਵੀ ਕਰਾਂਗੇ।
ਇੱਕ ਜਿਹੜੀ ਮਾੜੇ ਅਨਸਰਾਂ ਵੱਲੋਂ ਅਹ, ਗਰੀਬ ਪਰਿਵਾਰਾਂ ਦੀਆਂ ਕਣਕਾਂ ਕਟਾਈਆਂ ਗਈਆਂ, ਉਹਦੇ ਵਿੱਚ ਤੁਹਾਡਾ ਕੀ ਕਹਿਣਾ?
ਡੱਲੇਵਾਲ ਸਾਹਿਬ
ਇਹਨਾਂ ਮੈਨੂੰ ਰਿਪੋਰਟ ਕੀਤੀ ਆ ਤੇ ਉੱਤੇ ਅਸੀਂ ਪੂਰੀ ਸੁਣਵਾਈ ਕਰਾਂਗੇ।
ਡੱਲੇਵਾਲ ਸਾਹਿਬ ਲਗਾਤਾਰ ਭੁੱਖ ਹੜਤਾਲ ਤੇ ਆ, ਕੀ ਕਹਿਣਾ ਚਾਹੋਗੇ ਪਾਰਟੀ ਦੇ ਕਿਸਾਨਾਂ ਦੇ ਹਿੱਤ ਦੇ ਵਿੱਚ ਸਰਕਾਰ ਵੱਲੋਂ ਕਿਵੇਂ ਖੜੀ ਹੈ ਸਰਕਾਰ?
ਅਸੀਂ ਬਿਲਕੁਲ ਨਾਲ ਉਹਨਾਂ ਦੇ ਤੇ ਸਾਡੇ ਮੰਤਰੀ ਵੀ ਉਹਨਾਂ ਨੂੰ ਜਿਹੜੇ ਮਿਲ ਕੇ ਆਏ ਨੇ ਤੇ ਅਸੀਂ ਪੂਰਾ ਸਾਥ ਦੇਵਾਂਗੇ।
ਜੀ ਜੀ, ਧੰਨਵਾਦ।